ਮੰਨ ਲਓ ਉੱਥੇ ਉਹਦੇ ਧਰਨਾ ਲੱਗਿਆ ਹੈਗਾ, ਉਹ ਜ- ਜਥੇਬੰਦੀਆਂ ਨੇ ਧਰਨਾ ਲਾਇਆ ਜੀ, ਠੀਕ ਹੈ। ਪਿੰਡ ਦਾ ਤਾਂ ਕੋਈ ਉਹਦੇ 'ਚ ਕਸੂਰ ਨਹੀਂ ਨਾ, ਪਿੰਡ ਦਾ ਕੀ ਰੋਸ ਉਹਦੇ 'ਚ?
ਜਿਹੜਾ ਆਪਣਾ ਕਾਨੂੰਨ ਆ, ਉਹਦੇ ਅਨੁਸਾਰ ਵੀ ਆਪਾਂ ਕਿਸੇ ਮਰੀਜ਼ ਨਾਲ ਧਰਮ, ਜਾਤ ਪਾਤ ਜਾਂ ਕਿਸੇ ਵੀ ਵਖਰੇਵੇਂ ਨੂੰ ਲੈ ਕੇ ਆਪਾਂ ਕਿਸੇ ਦਾ ਬਾਈਕਾਟ ਨਹੀਂ ਕਰ ਸਕਦੇ ਜੀ।
ਕਾਰਨ ਕੀ ਹੈ ਜੀ?
ਧਰਨਾ ਕਿਸੇ ਪੰਚਾਇਤ ਨੇ ਨਹੀਂ ਲਾਇਆ ਸੀਗਾ ਜੀ।
ਨਹੀਂ ਨਹੀਂ, ਆਮ ਯੂਨੀਅਨਾਂ ਦੀ ਗੱਲ ਕਰਦਾ।
ਹਾਂਜੀ, ਮੈਂ ਤੁਹਾਡੀ ਯੂਨੀਅਨ, ਇਹ ਤਾਂ ਫਿਰ ਯੂਨੀਅਨ ਦੱਸ ਸਕਦੀ ਆ ਨਾ ਜੀ, ਇਹ ਯੂਨੀਅਨ ਨੂੰ ਸਵਾਲ ਕਰਨਾ ਚਾਹੀਦਾ ਜੀ।
ਨਹੀਂ, ਪਬਲਿਕ ਪਬਲਿਕ
ਉਹ ਕਹਿੰਦੇ ਵੀ ਸਾਨੂੰ ਉਹ ਹਸਪਤਾਲ ਮਨਜ਼ੂਰ ਨਹੀਂ, ਅਸੀਂ ਤਾਂ ਵੀ ਬਠਿੰਡੇ ਲੈ ਕੇ ਜਾਵਾਂਗੇ।
ਤੇ ਕੀ ਗੱਲ ਹੈ?
ਡੀਸੀ ਸਾਹਿਬ ਨੂੰ ਮੰਗ ਕਰਾਂਗੇ ਵੀ ਇਸ ਤਰ੍ਹਾਂ ਦਾ ਜਿਹੜਾ ਇਹ ਆਪਣਾ ਇਨਸਾਨੀਅਤ ਵਿਰੋਧੀ ਫੈਸਲਾ ਜੀ ਇਹ ਡਾਕਟਰਾਂ ਦਾ, ਵੀ ਇਸ ਤਰ੍ਹਾਂ ਵਖਰੇਵਾਂ ਨਹੀਂ ਨਾ ਕਰਨਾ ਚਾਹੀਦਾ ਜੀ ਕਿਸੇ ਵੀ ਮਰੀਜ਼।
ਚੱਕਰ ਜਦੋਂ ਸੀਟੀ ਸਕੈਨ ਕਰਦੇ ਸੀ, ਦੋ ਢਾਈ ਘੰਟੇ ਲੱਗ ਗਏ ਜੀ ਮੁੰਡੇ ਨੂੰ, ਉਦੋਂ ਬਾਅਦ ਡੈਥ ਹੋ ਗਈ ਮੁੰਡੇ ਦੀ ਉੱਥੇ। ਉਹ ਮਾਨ ਸਾਹਿਬ ਨੇ ਹੁਣ ਇਹ ਕਹਿਤਾ ਵੀ ਮੰਡੀ ਕਲਾਂ ਦੀ ਤੇ ਮੰਨ ਲਓ ਵੀ ਸੂਚਾਂ ਦੀ ਮੈਡੀਕਲ ਸੁਵਿਧਾ ਸਾਰੀ ਬੰਦ ਕਰਤੀ। ਰਾਮ
ਧਰਨਾ ਤਾਂ ਮਤਲਬ ਪੰਜਾਹ ਬੰਦਿਆਂ ਨੇ ਲਾਇਆ ਜੀ, ਪੰਦਰਾਂ ਹਜ਼ਾਰ ਦੀ ਆਬਾਦੀ ਵਾਲਾ ਪਿੰਡ ਆ ਜੀ, ਉਹਨਾਂ ਦਾ ਕੀ ਕਸੂਰ ਆ ਜੀ?
ਪਰ ਇਹ
ਜਦੋਂ ਕੋਈ ਪ੍ਰਸ਼ਾਸਨ ਜਾਂ ਸਰਕਾਰਾਂ ਸਾਡੀ ਗੱਲ ਨਹੀਂ ਸੁਣਦੀਆਂ, ਉਦੋਂ ਧਰਨੇ ਲੱਗ ਜਾਂਦੇ ਆ ਜੀ, ਮਜਬੂਰੀ ਚ ਲਾਉਣੇ।
ਕੀ ਨਾਮ ਹੈ ਤੇ ਕੀ ਮਾਮਲਾ ਜੀ ਸਾਹਿਬ ਨਾਲ?
ਮੇਰਾ ਨਾਮ ਜਸਵੰਤ ਦਰਦਪ੍ਰੀਤ ਹੈ ਜੀ, ਮੈਂ ਸਰਪੰਚ ਆ ਕੋਠੇ ਮੰਡੀ ਕਲਾਂ ਤੋਂ ਜੀ। ਇਹ ਜਿਹੜੀ ਇਹਨਾਂ ਦੀ ਇੱਕ ਮੈਡੀਕਲ ਐਸੋਸੀਏਸ਼ਨ ਬਣੀ ਹੋਈ ਹੈ ਜੀ, ਉਹਦੀ ਜਿਹੜੇ ਰਾਮਪੁਰੇ ਦੇ ਸਾਰੇ ਪ੍ਰਾਈਵੇਟ ਹਸਪਤਾਲ ਆ, ਇਹਨਾਂ ਨੇ ਮੰਡੀ ਕਲਾਂ ਤੇ ਸੂਚ ਪਿੰਡ ਦੇ ਮਰੀਜ਼ ਦੇਖਣ ਤੋਂ ਵੀ ਅਸੀਂ ਸਮਰੱਥ ਹਾਂ, ਇਹਨਾਂ ਨੇ ਬਾਈਕਾਟ ਕਰਤਾ ਜੀ ਸਾਡਾ। ਇਸ ਕਰਕੇ ਅਸੀਂ ਸਿਵਲ ਸਰਜਨ ਨੂੰ ਜੀ, ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮੰਗ ਪੱਤਰ ਦੇਣ ਆਏ ਆ ਜੀ। ਸਾਡੀ ਮੰਗ ਆ ਵੀ ਜਿਹੜਾ ਆਪਣਾ ਕਾਨੂੰਨ ਆ, ਉਹਦੇ ਅਨੁਸਾਰ ਵੀ ਆਪਾਂ ਕਿਸੇ ਮਰੀਜ਼ ਨਾਲ ਧਰਮ, ਜਾਤ ਪਾਤ ਜਾਂ ਕਿਸੇ ਵੀ ਵਖਰੇਵੇਂ ਨੂੰ ਲੈ ਕੇ ਆਪਾਂ ਕਿਸੇ ਦਾ ਬਾਈਕਾਟ ਨਹੀਂ ਕਰ ਸਕਦੇ ਜੀ।
ਕਾਰਨ ਕੀ ਹੈ ਜੀ? ਕਿਉਂ ਬੰਦ?
ਉਹ ਕਹਿੰਦੇ ਵੀ ਇੱਥੇ ਸਾਡੇ ਰੌਲਾ ਪਾਇਆ ਜੀ, ਹੁੱਲੜਬਾਜ਼ੀ ਕੀਤੀ ਜੀ ਕਹਿੰਦੇ ਯੂਨੀਅਨ ਵਾਲਿਆਂ ਨੇ। ਉਹ ਹੁਣ ਧਰਨਾ ਭਾਰਤੀ ਕਿਸਾਨ ਸਿੱਧੂਪੁਰ ਵਾਲਿਆਂ ਨੇ ਲਾਇਆ, ਹੁੱਲੜਬਾਜ਼ੀ ਇਸ ਕਰਕੇ ਹੋਈ ਕਿਉਂਕਿ ਡਾਕਟਰ ਮਰੇ ਹੋਏ ਮਰੀਜ਼ ਨੂੰ ਰੈਫਰ ਕਰ ਰਿਹਾ ਸੀਗਾ ਜੀ, ਜਦੋਂ ਮਰੀਜ਼ ਦੀ ਮੌਤ ਹੋ ਗਈ ਉਦੋਂ ਰੈਫਰ ਕਰ ਰਿਹਾ ਸੀ। ਇਹ ਹੈ ਜੀ।
ਅੱਛਾ, ਜਦੋਂ ਜਦੋਂ ਐਕਸੀਡੈਂਟ ਹੋਇਆ ਉਦੋਂ ਕੋਈ ਪੁਲਿਸ ਬਿਆਨ ਨਹੀਂ ਲਿਖ ਲਿਖਣ ਆਈ?
ਨਹੀਂ, ਪੁਲਿਸ ਪੁਲਿਸ ਨੇ ਕੋਈ ਬਿਆਨ ਨਹੀਂ ਲਿਆ ਜੀ, ਕਿਉਂਕਿ ਦੇਰ ਰਾਤ ਤੱਕ ਬਾਰਾਂ ਬਾਰਾਂ ਇੱਕ ਵਜੇ ਤੱਕ ਯੂਨੀਅਨ ਨੇ ਧਰਨਾ ਲਾਇਆ, ਦੂਜੀ ਰਾਤ ਤੱਕ ਵੀ ਧਰਨਾ ਲੱਗਿਆ ਰਿਹਾ ਇਹ। ਦੂਜੀ ਰਾਤ ਨੂੰ ਇਹਨਾਂ ਦਾ ਫਿਰ ਆਪਸੀ ਕੋਈ ਸਮਝੌਤਾ ਹੋਇਆ ਯੂਨੀਅਨ ਨਾਲ, ਫੇਰ ਧਰਨਾ ਚੱਕਿਆ ਗਿਆ ਜੀ।
ਤੁਸੀਂ ਸਾਰੇ ਕਿਹੜੇ ਪਿੰਡ ਦੇ ਹੋ?
ਇਹ ਸਾਰੇ ਵੱਖ-ਵੱਖ ਪਿੰਡਾਂ ਦੇ ਸਰਪੰਚ ਆ ਜੀ।
ਅੱਛਾ,
ਹਾਂ, ਬਲਾਕ ਰਾਮਪੁਰਾ ਦੇ ਵੱਖ-ਵੱਖ ਪਿੰਡਾਂ ਦੇ ਪੰਚ ਸਰਪੰਚ ਆ ਜੀ।
ਕੀ ਗੱਲ ਲੈ ਕੇ ਜਾਓਗੇ ਡੀਸੀ ਸਾਹਿਬ ਕੋਲੇ, ਕੀ ਗੱਲ ਹੈ?
ਡੀਸੀ ਸਾਹਿਬ ਨੂੰ ਮੰਗ ਕਰਾਂਗੇ ਵੀ ਇਸ ਤਰ੍ਹਾਂ ਦਾ ਜਿਹੜਾ ਇਹ ਆਪਣਾ ਇਨਸਾਨੀਅਤ ਵਿਰੋਧੀ ਫੈਸਲਾ ਜੀ ਇਹ ਡਾਕਟਰਾਂ ਦਾ, ਵੀ ਇਸ ਤਰ੍ਹਾਂ ਵਖਰੇਵਾਂ ਨਹੀਂ ਨਾ ਕਰਨਾ ਚਾਹੀਦਾ ਜੀ ਕਿਸੇ ਵੀ ਮਰੀਜ਼ ਨਾਲ। ਧਰਨਾ ਤਾਂ ਮਤਲਬ ਪੰਜਾਹ ਬੰਦਿਆਂ ਨੇ ਲਾਇਆ ਜੀ, ਪੰਦਰਾਂ ਹਜ਼ਾਰ ਦੀ ਆਬਾਦੀ ਵਾਲਾ ਪਿੰਡ ਆ ਜੀ, ਉਹਨਾਂ ਦਾ ਕੀ ਕਸੂਰ ਆ ਜੀ?
ਪਰ ਇਹ ਵੀ ਦੇਖਿਆ ਵੀ ਬਹੁਤ ਸਾਰੇ ਡਾਕਟਰਾਂ ਦੇ, ਪ੍ਰਾਈਵੇਟ ਡਾਕਟਰਾਂ ਦੇ ਜਦੋਂ ਧਰਨੇ ਲੱਗਦੇ ਆ, ਬਾਅਦ 'ਚ ਜਦੋਂ ਕੋਈ ਨਾ ਕੋਈ ਫੈਸਲਾ ਹੁੰਦਾ, ਚਾਹੇ ਉਹਨੂੰ ਸੌਦਾ ਕਹਿ ਲਓ, ਚਾਹੇ ਕੁਛ ਲੈ ਲਓ, ਫਿਰ ਉਹਨੂੰ ਵਾਪਸ ਲੈ ਆਉਂਦਾ, ਫਿਰ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਂਦੀ। ਫਿਰ ਜੇ ਘਟਨਾ ਵਾਪਰਦੀ ਆ, ਲੱਗਦਾ ਨਹੀਂ ਉਹਦੇ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ?
ਧਰਨਾ ਕਿਸੇ ਪੰਚਾਇਤ ਨੇ ਨਹੀਂ ਲਾਇਆ ਸੀਗਾ ਜੀ।
ਨਹੀਂ ਨਹੀਂ, ਆਮ ਯੂਨੀਅਨਾਂ ਦੀ ਗੱਲ ਕਰਦਾ।
ਹਾਂਜੀ, ਮੈਂ ਤੁਹਾਡੀ ਯੂਨੀਅਨ, ਇਹ ਤਾਂ ਫਿਰ ਯੂਨੀਅਨ ਦੱਸ ਸਕਦੀ ਆ ਨਾ ਜੀ, ਇਹ ਯੂਨੀਅਨ ਨੂੰ ਸਵਾਲ ਕਰਨਾ ਚਾਹੀਦਾ ਜੀ।
ਨਹੀਂ, ਪਬਲਿਕ ਪਬਲਿਕ ਦਾ ਮੁੱਦਾ ਤਾਂ ਪਬਲਿਕ ਦੇ ਲਈ।
ਪਬਲਿਕ, ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ, ਇਸ ਤਰ੍ਹਾਂ ਦੀ ਕਾਰਵਾਈ ਬਿਲਕੁਲ ਅਸੀਂ ਇਹ ਕਹਿੰਦੇ ਆ ਵੀ ਡਾਕਟਰ ਦੀ ਪੜਤਾਲ ਹੋਣੀ ਚਾਹੀਦੀ ਹੈ ਜੀ। ਜਿਹੜਾ ਇਸ ਤੋਂ ਪਹਿਲਾਂ ਵੀ ਸਾਨੂੰ ਧਿਆਨ ਚ ਆਇਆ ਵੀ ਡਾਕਟਰ ਨੂੰ ਆਪਣੇ ਵੱਖ-ਵੱਖ ਅਹ, ਜੁਰਮਾਨੇ ਹੋ ਚੁੱਕੇ ਆ ਜੀ ਲਾਪਰਵਾਹੀ ਦੇ ਜੀ।
ਨਹੀਂ, ਫਿਰ ਡਾਕਟਰ ਡਾਕਟਰ ਦੇ ਮੂਹਰੇ ਧਰਨਾ ਲਾਉਣ ਦੀ ਬਜਾਏ ਯੂਨੀਅਨਾਂ ਨੂੰ ਕਾਨੂੰਨੀ ਰਾਹ ਨਹੀਂ ਇਖਤਿਆਰ ਕਰਨਾ ਚਾਹੀਦਾ?
ਬਿਲਕੁਲ, ਮੈਂ ਤੁਹਾਡੇ ਨਾਲ ਸਹਿਮਤ ਹਾਂ ਜੀ। ਇਹ ਹੁਣ ਕੀ ਹੈ, ਅਸਲ ਵਿੱਚ ਧਰਨੇ ਕਿਉਂ ਲੱਗਦੇ ਆ, ਤੁਹਾਨੂੰ ਵੀ ਪਤਾ ਹੈ। ਜਦੋਂ ਕੋਈ ਪ੍ਰਸ਼ਾਸਨ ਜਾਂ ਸਰਕਾਰਾਂ ਸਾਡੀ ਗੱਲ ਨਹੀਂ ਸੁਣਦੀਆਂ, ਉਦੋਂ ਧਰਨੇ ਲੱਗ ਜਾਂਦੇ ਆ ਜੀ। ਮਜਬੂਰੀ ਚ ਲਾਉਣੇ ਪੈਂਦੇ ਆ ਜੀ ਧਰਨੇ ਉਹਨਾਂ ਨੂੰ।
ਹੁਣ ਤੁਸੀਂ ਯੂਨੀਅਨ ਦੇ ਨਾਲ ਹੋ ਕਿ ਯੂਨੀਅਨ ਤੋਂ ਅਲੱਗ ਹੋ ਕੇ ਆਏ ਹੋ ਵੀ ਸਾਡੇ ਪਿੰਡ ਦੀ?
ਅਸੀਂ ਤਾਂ ਪੰਚਾਇਤਾਂ ਵੱਲੋਂ ਆਏ ਆ ਜੀ, ਯੂਨੀਅਨ ਨਾਲ ਸਾਡਾ ਕੋਈ ਸੰਬੰਧ ਨਹੀਂਗਾ ਜੀ।
ਠੀਕ ਹੈ।
ਹਾਂਜੀ।
ਆ ਤੁਹਾਡਾ, ਹਾਂਜੀ ਵੀਰ ਜੀ, ਨਾਮ?
ਨਾਇਬ ਸਿੰਘ ਜੀ।
ਕੀ ਗੱਲਬਾਤ ਹੋਈ, ਅੱਜ ਆਏ ਡੀਸੀ ਦਫ਼ਤਰ?
ਮੰਡੀ ਕਲਾਂ। ਸਾਡਾ ਨਾ ਚੌਵੀ ਤਰੀਕ ਨੂੰ ਐਕਸੀਡੈਂਟ ਹੁੰਦਾ ਜੀ ਸ਼ਾਮ ਨੂੰ ਮੰਡੀ ਕਲਾਂ ਜੀ। ਇੱਕ ਸੂਚ ਦੇ ਸੂਚ ਤੋਂ ਮੁੰਡਾ ਸੀਗਾ ਨੌਜਵਾਨ, ਟਰੈਕਟਰ ਟਰਾਲੀ ਦੇ ਮਗਰਲੇ ਪਾਸੇ ਵੱਜ ਗਿਆ ਉਹਦਾ ਮੋਟਰਸਾਈਕਲ ਜੀ। ਅਸੀਂ ਉਹਨੂੰ ਚੁੱਕ ਕੇ ਲੈ ਆਏ ਸੀਗੇ ਇੱਥੇ ਅਪੈਕਸ ਹਸਪਤਾਲ ਵਿੱਚ ਰਾਮਪੁਰਾ ਜੀ।
ਓਕੇ।
ਮਾਨ ਸਾਹਿਬ ਦੇ ਸਰਪੰਚ ਸਾਹਿਬ ਨਾਲ ਸੀਗੇ। ਜਦੋਂ ਅਸੀਂ ਜਦੋਂ ਮੈਂ ਤੇ ਸਰਪੰਚ ਸਾਹਿਬ ਅੰਦਰ ਗਏ ਆਂਗੇ, ਉਦੋਂ ਸਰ- ਅਹ ਡਾਕਟਰ ਸਾਹਿਬ ਬਾਹਰ ਨੂੰ ਆ ਰਹੇ ਸੀਗੇ। ਅਸੀਂ ਉਹਨਾਂ ਨੂੰ ਪੁੱਛਿਆ ਵੀ ਮੁੰਡੇ ਦਾ ਕੀ ਕੰਡੀਸ਼ਨ ਹੈਗੀ? ਉਹ ਕਹਿੰਦਾ ਜੀ ਮੁੰਡਾ ਨਾਰਮਲ ਹੈ, ਬਿਲਕੁਲ ਠੀਕ ਹੈਗਾ, ਠੀਕ ਹੈ ਨਾ। ਤੇ ਚਲੋ ਅਸੀਂ ਆਖਿਆ ਵੀ ਜੇ ਕੋਈ ਦਿੱਕਤ ਵਾਲੀ ਗੱਲ ਹੈ। ਉਹ ਕਹਿੰਦਾ ਵੀ ਇਹੋ ਜਿਹੀ ਕੋਈ ਦਿੱਕਤ ਨਹੀਂ, ਨਾਰਮਲ ਮੁੰਡਾ ਹੈਗਾ। ਅਸੀਂ ਇੱਥੇ ਕਹਿੰਦਾ ਸੀਟੀ ਸਕੈਨ ਕਰਾਂਗੇ, ਉਸ ਤੋਂ ਬਾਅਦ ਇਹਨਾਂ ਦਾ ਇੱਕ ਆਪਦਾ ਬਰਨਾਲੇ ਹਸਪੀਟਲ ਹੈ ਜੀ, ਅਸੀਂ ਉਹਦੇ ਚ ਕਹਿੰਦਾ ਰੈਫਰ ਕਰਤਾ ਇਹ। ਚਲੋ ਜਿਹੜੇ ਸੂਚ ਪਿੰਡ ਦੇ ਬੰਦੇ ਸੀਗੇ ਜੀ, ਉਹ ਕਹਿੰਦੇ ਵੀ ਸਾਨੂੰ ਉਹ ਹਸਪਤਾਲ ਮਨਜ਼ੂਰ ਨਹੀਂ, ਅਸੀਂ ਤਾਂ ਵੀ ਬਠਿੰਡੇ ਲੈ ਕੇ ਜਾਵਾਂਗੇ। ਤੇ ਉਹਨਾਂ ਦਾ ਆਪਸ ਵਿੱਚ ਉਸ ਤੋਂ ਬਾਅਦ ਅਸੀਂ ਇਹਨਾਂ ਦਾ ਆਪਸ ਵਿੱਚ ਵੀ ਰਲ ਹੈ- ਰਹੇਗਾ ਸੂਚਾਂ ਵਾਲਿਆਂ ਨਾਲ। ਉਹ ਕਹਿੰਦੇ ਵੀ ਅਸੀਂ ਬਠਿੰਡੇ ਲੈ ਕੇ ਜਾਣਾ, ਉਹ ਕਹਿੰਦੇ ਸੀ ਤੁਸੀਂ ਬਰਨਾਲੇ ਲੈ ਕੇ ਜਾਓ। ਉਸ ਚੱਕਰ 'ਚ ਜਦੋਂ ਸੀਟੀ ਸਕੈਨ ਕਰਦੇ ਸੀ, ਦੋ ਢਾਈ ਘੰਟੇ ਲੱਗ ਗਏ ਜੀ ਮੁੰਡੇ ਨੂੰ। ਉਦੋਂ ਬਾਅਦ ਡੈਥ ਹੋ ਗਈ ਮੁੰਡੇ ਦੀ ਉੱਥੇ। ਉਦੋਂ ਬਾਅਦ ਇਹ ਚੱਕਰ ਹੋਇਆ ਜੀ, ਉਹਦੇ ਕਾਰਨ ਤੇ ਮੰਨ ਲਓ ਮਾਨ ਸਾਹਿਬ ਨੇ ਹੁਣ ਇਹ ਕਹਿਤਾ ਵੀ ਮੰਡੀ ਕਲਾਂ ਦੀ ਤੇ ਮੰਨ ਲਓ ਵੀ ਸੂਚਾਂ ਦੀ ਮੈਡੀਕਲ ਸੁਵਿਧਾ ਸਾਰੀ ਬੰਦ ਕਰਤੀ ਰਾਮਪੁਰਾ, ਸਾਰੀ ਰਾਮਪੁਰਾ ਬੈਲਟ ਨੇ ਜੀ। ਆ ਇਸ ਦੇ ਪ੍ਰੋਬਲਮ 'ਚ ਅਸੀਂ ਡੀ ਸਾਹਿਬ ਨੂੰ ਮਿਲਣਾ ਹੈ ਜੀ। ਆ ਗੱਲ।
ਅੱਛਾ, ਜਦੋਂ ਐਕਸੀਡੈਂਟ ਹੋਇਆ ਉਦੋਂ ਪੁਲਿਸ ਦਾ ਕੋਈ ਬਿ- ਆਇਆ ਨਹੀਂ ਮੁਲਾਜ਼ਮ ਬਿਆਨ ਬਿਊਨ ਲਿਖਣ ਆਇਆ?
ਨਹੀਂ ਜੀ, ਨਹੀਂ, ਕੋਈ ਨਹੀਂ ਆਇਆ।
ਕੋਈ ਨਹੀਂ ਆਇਆ?
ਨਹੀਂ।
ਪਰਿਵਾਰ ਚ ਕੌਣ ਕੌਣ ਹੈ ਜਿਹਦੀ ਡੈਥ ਹੋਈ ਹੈਗੀ?
ਉਹਦਾ ਬਰਾਦਰ ਹੈ, ਉਹਦਾ ਪਿਓ ਹੈ, ਉਹਦੀ ਮਾਂ ਹੈ ਜੀ।
ਹੂੰ ਹੁਣ ਕੀ ਮੰਗ ਕੀ ਕਰਦੇ ਹੋ? ਡੀਸੀ ਸਾਹਿਬ ਨੂੰ ਮਿਲਣ ਆਏ ਹੋ, ਕੀ ਕੀ ਗੱਲ ਲੈ ਕੇ?
ਸਾਡੀ ਮੰਗ ਇਹ ਹੈ ਜੀ, ਸਾਡੀ ਮੈਡੀਕਲ ਸੁਵਿਧਾ ਚੱਲਦੀਆਂ ਚਾਹੀਦੀਆਂ ਜੀ। ਮੰਨ ਲਓ ਪਿੰਡ ਨਾਲ ਕਾਹਦਾ ਰੋਸ ਹੈ ਜੀ? ਮੰਨ ਲਓ ਉੱਥੇ ਉਹਦੇ ਧਰਨਾ ਲੱਗਿਆ ਹੈਗਾ, ਉਹ ਜ- ਜਥੇਬੰਦੀਆਂ ਨੇ ਧਰਨਾ ਲਾਇਆ ਜੀ, ਠੀਕ ਹੈ। ਪਿੰਡ ਦਾ ਤਾਂ ਕੋਈ ਉਹਦੇ 'ਚ ਕਸੂਰ ਨਹੀਂ ਨਾ, ਪਿੰਡ ਦਾ ਕੀ ਰੋਸ ਉਹਦੇ 'ਚ?